Meku dhillon ਤੇ ਅਨਮੋਲ ਗਿੱਲ ਬਾਰੇ ਇਹ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਛਿੜਿਆ ਹੋਇਆ ਸੀ ਕਿ ਉਹਨਾਂ ਦੋਨਾਂ ਦਾ ਡਾਈਵੋਰਸ ਹੋ ਚੁੱਕਿਆ ਹੈ ਤੇ ਉਹ ਦੋਨੇ ਇੱਕ ਦੂਜੇ ਤੋਂ ਅਲੱਗ ਹੋ ਗਏ ਹਨ, ਕਿਉਂਕਿ Meku dhillon ਪਿਛਲੇ ਕਾਫੀ ਸਮੇਂ ਤੋਂ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਤੇ ਸੋਸ਼ਲ ਅਕਾਊਂਟਸ ਦੇ ਉੱਪਰ ਵੀ ਸੈਡ ਸਟੋਰੀਆਂ ਸ਼ੇਅਰ ਕਰ ਰਹੀ ਹੈ। ਤੇ ਉੱਥੇ ਹੀ ਜਿਹੜਾ ਅਨਮੋਲ ਗਿੱਲ ਨੂੰ ਵੀ ਲੋਕਾਂ ਨੇ ਇਹ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਕਿ ਉਹ ਕਿੱਥੇ ਹੈ, ਤੇ ਉਸਨੇ ਲਾਈਵ ਆ ਕੇ ਦੱਸਿਆ ਕਿ ਉਹ ਆਪਣੇ ਘਰ ਝੋਨੇ ਦਾ ਕੰਮ ਕਰਨ ਗਈ ਹੈ ਤੇ ਝੋਨਾ ਲਾ ਕੇ ਉਹ ਘਰ ਵਾਪਸ ਆ ਜਾਵੇਗੀ। ਤੇ ਅਖੀਰ ਲੋਕਾਂ ਨੇ ਫਿਰ ਵੀ ਬੋਲਣਾ ਬੰਦ ਨਹੀਂ ਕੀਤਾ ਤੇ ਉਹਨਾਂ ਬਾਰੇ ਕਾਫੀ ਅਫਵਾਹਾਂ ਫੈਲਾਈਆਂ ਜਾ ਰਹੀਆਂ ਸਨ। ਤੇ ਹੁਣ ਅਨਮੋਲ ਗਿੱਲ ਨੇ ਲਾਈਵ ਆ ਕੇ ਲੋਕਾਂ ਦੇ ਮੂੰਹ ਬੰਦ ਕਰ ਦਿੱਤੇ ਹਨ ਤੇ ਵੱਡਾ ਜਿਹੜਾ ਪੱਖ ਆ ਉਹ ਰੱਖ ਦਿੱਤਾ ਹੈ। ਅਨਮੋਲ ਗਿੱਲ ਨੇ ਹਾਲ ਹੀ ਦੇ ਵਿੱਚ ਮੀਕੂ ਦੇ ਨਾਲ ਤੁਸੀਂ ਦੇਖਦੇ ਹੋ ਹੱਥ 'ਚ ਹੱਥ ਫੜ ਕੇ ਫੋਟੋ ਸ਼ੇਅਰ ਕੀਤੀ ਹੈ ਤੇ ਉੱਪਰ ਆਈਡੀ ਵੀ ਮੈਂਸ਼ਨ ਕੀਤੀ ਹੈ Meku dhillon855। ਇਸ ਗੱਲ ਤੋਂ ਇਹ ਚੀਜ਼ ਸਾਫ਼ ਹੋ ਗਈ ਹੈ ਕਿ ਅਨਮੋਲ ਗਿੱਲ ਦਾ ਕੋਈ ਵੀ ਡਾਈਵੋਰਸ ਨਹੀਂ ਹੋਇਆ ਤੇ ਉਹ ਮੀਕੂ ਨਾਲ ਮਿਲ ਚੁੱਕਿਆ ਹੈ ਤੇ ਉਸਨੇ ਲੋਕਾਂ ਦੇ ਮੂੰਹ ਬੰਦ ਕਰ ਦਿੱਤੇ ਹਨ, ਕਿਉਂਕਿ ਲੋਕਾਂ ਦੇ ਵੱਲੋਂ ਕਾਫੀ ਅਫਵਾਹਾਂ ਉਹਨਾਂ ਦੇ ਰਿਸ਼ਤੇ ਬਾਰੇ ਫੈਲਾਈਆਂ ਜਾ ਰਹੀਆਂ ਸਨ। ਤੇ ਹਾਲ ਹੀ ਦੇ ਵਿੱਚ ਹੁਣ ਦੇਖਣਾ ਇਹ ਹੋਵੇਗਾ ਕਿ ਉਹ ਲਾਈਵ ਆ ਕੇ ਲੋਕਾਂ ਨੂੰ ਕੀ ਕਹਿੰਦੇ ਹਨ ਆਪਣੇ ਰਿਸ਼ਤੇ ਦੇ ਬਾਰੇ। ਇਹ ਤਾਂ ਤੁਹਾਨੂੰ ਅਸੀਂ ਅਗਲੀ ਅਪਡੇਟ ਦੇ ਨਾਲ ਹੀ ਦੱਸਾਂਗੇ। ਤੇ ਬਾਕੀ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਕਿ ਉਹ ਦੋਨੇ ਵੱਖ-ਵੱਖ ਨਾ ਰਹਿਣ ਤੇ ਪ੍ਰਮਾਤਮਾ ਉਹਨਾਂ ਦੋਨਾਂ ਨੂੰ ਹਮੇਸ਼ਾ ਹੀ ਇਕੱਠਿਆਂ ਰੱਖੇ ਤੇ ਉਹ ਹੱਸਦੇ ਵਸਦੇ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹਿਣ। ਤੇ ਬਾਕੀ ਦੋਨਾਂ ਪਰਿਵਾਰਾਂ ਨੂੰ ਵੀ ਪ੍ਰਮਾਤਮਾ ਹਮੇਸ਼ਾ ਇਕੱਠਿਆਂ ਰੱਖੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।